ਸਰ, ਨਾਮ ਦੱਸੋ ਪਹਿਲਾਂ ਤੁਹਾਡਾ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਦੀਪ ਜੱਸੀ ਪਿੰਡ ਤੱਲਣ ਤੋਂ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਾਜੀ ਜੱਸੀ ਤੱਲਣ ਜੀ, ਜੋ ਸ਼੍ਰੀ ਗੁਰਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਹਨ, ਉਹਨਾਂ ਵੱਲੋਂ ਅਠਾਈ ਮਈ ਪਿੰਡ ਤੱਲਣ ਵਿਖੇ ਬਾਬਾ ਸਾਹਿਬ ਦੇ ਨਾਮ ਤੇ ਉਹਨਾਂ ਦੇ ਜਨਮ ਦਿਹਾੜੇ ਤੇ ਇੱਕ ਪ੍ਰੋਗਰਾਮ ਰੱਖਿਆ ਗਿਆ ਹੈ, ਇੱਕ ਸ਼ਾਮ ਬਾਬਾ ਸਾਹਿਬ ਦੇ ਨਾਮ, ਜਿਸ ਵਿੱਚ ਮਾਛੀਵਾੜੇ ਦੇ ਸਾਰੇ ਸਾਥੀਆਂ ਨੂੰ ਇਨਵੀਟੇਸ਼ਨ ਕਾਰਡ ਜੋ ਦਿੱਤੇ ਹਨ। ਔਰ ਮੈਂ ਅਪੀਲ ਕਰਦਾ ਮਾਛੀਵਾੜਾ ਸਾਹਿਬ ਦੀ ਧਰਤੀ ਤੇ ਕਿ ਜਿੰਨੇ ਵੀ ਸਾਡੇ ਸਾਥੀ ਹਨ, ਉਹ ਹੁੰਮ ਹਮਾ ਕੇ ਪਹੁੰਚਣ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ।
ਕਿੰਨਵਾਂ ਇਹ ਸਮਾਗਮ ਆ ਤੁਹਾਡਾ?
ਇਹ ਆਪਣਾ ਜੀ ਸਰ ਦੂਸਰਾ ਸਮਾਗਮ ਆ ਜੀ।
ਅੱਛਾ।
ਇਸ ਦੇ ਵਿੱਚ ਜੋ ਗਰੀਬ ਪਰਿਵਾਰ ਹਨ, ਉਹਨਾਂ ਨੂੰ ਵੀਲ ਚੇਅਰਾਂ ਤੇ ਸਿਲਾਈ ਮਸ਼ੀਨਾਂ ਔਰ ਕੰਨਾਂ ਦੀਆਂ ਮਸ਼ੀਨਾਂ ਹਰ ਸਾਲ ਦਿੱਤੀਆਂ ਜਾਂਦੀਆਂ ਹਨ ਔਰ ਵੱਡੇ ਪੱਧਰ ਤੇ ਇਹ ਪ੍ਰੋਗਰਾਮ ਹੁੰਦਾ ਹੈ। ਪਿਛਲੀ ਵਾਰ ਦਸ ਹਜ਼ਾਰ ਤੋਂ ਵੱਧ ਲੋਕ ਉੱਥੇ ਪਹੁੰਚੇ। ਅਸੀਂ ਇਸ ਵਾਰ ਇਹ ਅਪੀਲ ਕਰਦੇ ਹਾਂ ਕਿ ਉਹ ਹੋਰ ਵੀ ਵੱਧ ਹੁੰਮ ਹਮਾ ਕੇ ਲੋਕ ਪਹੁੰਚਣ, ਜੋ ਬਾਬਾ ਸਾਹਿਬ ਦਾ ਸੁਪਨਾ ਉਹ ਆਪਾਂ ਪੂਰਾ ਕਰ ਸਕੀਏ ਔਰ ਇੱਕ ਝੰਡੇ ਦੇ ਥੱਲੇ ਇਕੱਠੇ ਹੋ ਸਕੀਏ।
ਇਹ ਸੰਸਥਾ ਤੁਹਾਡੀ ਕਿੰਨੇ ਕੁ ਸਮੇਂ ਤੋਂ ਚੱਲ ਰਹੀ ਹੈ?
ਇਹ ਕਾਫੀ ਜੋ ਸਾਡੇ ਨੋਟਿਸ 'ਚ ਹੈ, ਵੀਹ ਸਾਲ ਤੋਂ ਪਹਿਲਾਂ ਹੀ ਚੱਲ ਰਹੀ ਹੈ, ਜਿਸ ਵਿੱਚ ਇਸ ਨੂੰ ਉੱਪਰ ਲਿਆਉਣ ਲਈ ਦਸ ਸਾਲ ਪੂਰੀ ਲਗਾਤਾਰ ਜੋ ਜੱਸੀ ਤੱਲਣ ਜੀ ਪੰਜਾਬ ਪ੍ਰਧਾਨ ਹਨ ਔਰ ਉਹਨਾਂ ਦੇ ਜਿੰਨੇ ਵੀ ਸੀਨੀਅਰ ਹਨ, ਉਹਨਾਂ ਨੇ ਸਾਰਿਆਂ ਨੇ ਬਹੁਤ ਹੀ ਵੱਡੇ ਲੈਵਲ ਤੇ ਇਹ ਕੰਮ ਕੀਤਾ ਔਰ ਰਵਿਦਾਸ ਮਹਾਰਾਜ ਦੇ ਸੁਪਨੇ ਨੂੰ ਔਰ ਬਾਬਾ ਸਾਹਿਬ ਜੀ ਦੇ ਸੁਪਨੇ ਨੂੰ ਪੂਰੀ ਦੁਨੀਆ ਦੇ ਵਿੱਚ ਉਛਾਰਿਆ ਕਿ ਇਹ ਲੋਕਾਂ ਦੀ ਆਵਾਜ਼ ਘਰ ਘਰ ਤੱਕ ਪਹੁੰਚ ਸਕੇ।
ਮਾਛੀਵਾੜਾ ਸਾਹਿਬ ਵਿੱਚ ਯੂਨਿਟ ਤੁਹਾਡੀ ਲੱਗੂਗੀ ਜਾਂ ਲੱਗ ਚੁੱਕੀ ਹੈ?
ਇਹ ਮਾਛੀਵਾੜਾ ਸਾਹਿਬ ਦੇ ਵਿੱਚ ਮੇਰੇ ਖਿਆਲ ਦੇ ਨਾਲ ਨਹੀਂ ਲੱਗੀ, ਔਰ ਜਲਦੀ ਇਸ ਬਾਰੇ ਵੀ ਵਿਚਾਰ ਕਰਕੇ ਜੱਸੀ ਤੱਲਣ ਜੀ ਦੇ ਨਾਲ ਔਰ ਉਹਨਾਂ ਦੇ ਸਾਥੀਆਂ ਦੇ ਨਾਲ ਆਪਾਂ ਇੱਥੇ ਵੀ ਬਹੁਤ ਵੱਡੀ ਯੂਨਿਟ ਲਾਵਾਂਗੇ, ਜਿਸ ਦੇ ਪ੍ਰਧਾਨ ਸਾਥੀ ਜਿੰਨੇ ਵੀ ਹੋਣਗੇ ਸਾਰੇ ਚੁਣੇ ਜਾਣਗੇ।
ਜਿਵੇਂ ਆਮ ਲੋਕਾਂ ਨਾਲ ਧੱਕਾ ਹੁੰਦਾ, ਕੀ ਸੰਸਥਾ ਉਹਦੇ ਨਾਲ ਖੜਦੀ ਹੈ?
ਤੁਸੀਂ ਆਮ ਸੋਸ਼ਲ ਮੀਡੀਆ ਤੇ ਹਰ ਰੋਜ਼ ਦੇਖਦੇ ਹੋ, ਜਦੋਂ ਵੀ ਕਿਸੇ ਵੀ ਸਾਡੇ ਸਮਾਜ ਦੇ ਨਾਲ ਧੱਕਾ ਜਾਂ ਕੋਈ ਵੀ ਗੱਲਬਾਤ ਹੁੰਦੀ ਹੈ, ਉੱਥੇ ਸਾਡੀ ਸੰਸਥਾ ਪਹੁੰਚਦੀ ਹੈ। ਜੱਸੀ ਤੱਲਣ ਜੀ, ਉਹਨਾਂ ਦੇ ਸਾਥੀ ਸਾਰੇ ਪਹੁੰਚਦੇ ਹਨ ਔਰ ਜਿੰਨੇ ਵੀ ਨੌਜਵਾਨ ਸਾਡੇ ਨਾਲ ਜੁੜੇ ਹਨ, ਉਹ ਪਹੁੰਚਦੇ ਹਨ। ਜਿੱਥੇ ਵੀ ਕੋਈ ਵੀ ਮਸਲਾ ਨਹੀਂ ਹੁੰਦਾ ਹੱਲ, ਤੇ ਉੱਥੇ ਜੇ ਸਾਡੀ ਯੂਨਿਟ ਪਹੁੰਚ ਕੇ ਉਸ ਨੂੰ ਹੱਲ ਕਰਦੀ ਹੈ ਔਰ ਅਫਸਰਾਂ ਦੇ ਨਾਲ ਵੱਡੇ ਲੈਵਲ ਤੇ ਮੁਲਾਕਾਤ ਕਰਦੀ ਹੈ।
ਇਸ ਸਮਾਗਮ ਦੀ ਇੱਕ ਵਾਰੀ ਡੇਟ ਦੱਸ ਦਿਓ ਥੋੜ੍ਹੀ ਜਿਹੀ, ਪਿੰਡ ਦੱਸ ਦਿਓ।
ਅ, ਪਿੰਡ ਤੱਲਣ ਵਿਖੇ ਅਠਾਈ ਮਈ ਸੰਨ ਦੋ ਹਜ਼ਾਰ ਪੱਚੀ ਨੂੰ ਦਿਨ ਬੁੱਧਵਾਰ ਨੂੰ ਬਾਬਾ ਸਾਹਿਬ ਜੀ ਦੀ ਪਾਰਕ ਦੇ ਵਿੱਚ ਇਹ ਕਰਵਾਇਆ ਜਾ ਰਿਹਾ ਹੈ।